ਪਟਿਆਲਾ 'ਚ ਪੁਲਿਸ ਮੁਲਾਜ਼ਮਾਂ ਵੱਲੋਂ ਕੁੱਟੇ ਗਏ ਫੌਜੀ ਅਫਸਰ ਦਾ ਪਰਿਵਾਰ ਇਨਸਾਫ ਲਈ ਥਾਂ-ਥਾਂ ਤੇ ਭਟਕ ਰਿਹਾ ਸੀ ਤੇ ਬੀਤੇ ਕੱਲ ਗਵਰਨਰ ਨਾਲ ਮਿਲਣ ਤੋਂ ਬਾਅਦ ਕੱਲ ਰਾਤ SHO ਤੇ ਬਾਈ ਨੇਮ ਤੇ ਕਰਨਲ ਬਾਠ ਦੇ ਬਿਆਨਾਂ ਤੇ ਪਰਚਾ ਦਰਜ ਕਰ ਦਿੱਤਾ ਗਿਆ। FIR 'ਚ 5 ਬਾਈ ਨੇਮ ਤੇ ਇੱਕ ਅਣਪਛਾਤਾ ਰੱਖਿਆ ਗਿਆ। FIR 'ਚ ਸਭ ਤੋਂ ਪਹਿਲੇ ਰੋਨੀ ਸਿੰਘ, ਦੂਜੇ ਨੰਬਰ ਤੇ ਹਰਜਿੰਦਰ ਢਿੱਲੋਂ, ਤੀਜੇ ਨੰਬਰ ਤੇ ਹੈਰੀ ਬੋਪਰਾਏ, ਚੌਥੇ ਨੰਬਰ ਤੇ ਰਾਜਵੀਰ ਸਿੰਘ, ਪੰਜਵੇਂ ਨੰਬਰ ਤੇ ਸੁਰਜੀਤ ਸਿੰਘ ਤੇ ਛੇਵੇਂ ਅਣਪਛਾਤਾ। ਤਾਂ ਕੱਲ ਇਹ FIR ਹੋਈ ਤੇ ਇਸ FIR ਨੂੰ ਕਰਵਾਉਣ ਲਈ ਕਰਨਲ ਦੇ ਪਰਿਵਾਰ ਨੂੰ 10 ਦਿਨ ਲੱਗ ਗਏ। ਲਗਾਤਾਰ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਅੱਜ ਵੀ ਪਟਿਆਲਾ 'ਚ ਕਰਨਲ ਦੇ ਪਤਨੀ, ਉਹਨਾਂ ਦੇ ਪਰਿਵਾਰ ਵੱਲੋਂ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਐਕਸ ਆਰਮੀ ਆਫੀਸਰਾਂ ਵੱਲੋਂ ਵੀ ਵੱਡਾ ਇਕੱਠ ਪਟਿਆਲਾ 'ਚ ਹੋ ਰਿਹਾ ਤੇ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਸ ਵਿਚਕਾਰ ਹੁਣ ਇਨ ਪੁਲਿਸ ਮੁਲਾਜ਼ਮਾਂ ਤੇ FIR ਤਾਂ ਹੋ ਗਈ ਹੈ, ਪਰ ਹੁਣ ਵੇਖਣਾ ਹੋਵੇਗਾ ਕਿ ਇਨ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਕਦੋਂ ਹੁੰਦੀ ਹੈ।